ਸਤਿ ਸ੍ਰੀ ਅਕਾਲ, welcome back to my YouTube channel. ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਹੋਣਾ ਵੀ ਚਾਹੀਦਾ। ਤੇ ਅੱਜ ਬਣਾ ਰਹੀ ਹੈ ਅੰਮਾ ਇਡੀਅੱਪਮ ਵੀ, ਪਰ ਥੋੜ੍ਹੇ ਜਿਹੇ ਅਲੱਗ ਟਵਿਸਟ ਦੇ ਨਾਲ। ਤੇ ਉਹ ਦੇਖਣ ਲਈ ਸਾਨੂੰ ਜਾਣਾ ਪੈਣਾ ਹੈ ਕਿਚਨ ਦੇ ਵਿੱਚ। ਆਜੋ ਫਿਰ ਚੱਲੀਏ। ਇਹ ਬਣਨਾ ਹੈਗਾ ਆ ਕੇਲੇ ਦੇ ਪੱਤੇ ਤੇ, ਤੇ ਉਹਦੇ ਤੇ ਲਗਾ ਲਿੱਤਾ ਹੈਗਾ ਆਇਲ ਚੰਗੀ ਤਰ੍ਹਾਂ ਦੇ ਨਾਲ। ਬਣਨਾ ਇਹ ਵੀ ਚਾਵਲ ਦੇ ਆਟੇ ਨੂੰ ਗੁੰਨ ਕੇ ਹੀ ਆ। ਉਹ ਲਾਸਟ ਵੀਡੀਓ ਜਿਹੜਾ ਸੀਗਾ ਮੇਰਾ, ਉਹਦੇ ਵਿੱਚ ਮੈਂ ਤੁਹਾਨੂੰ ਸਾਰਾ ਦੱਸ ਦਿੱਤਾ ਸੀਗਾ ਕਿ ਇਹਨੂੰ ਕਿੱਦਾਂ ਗੁੰਨਣਾ ਹੈ, ਤੇ ਇਸ ਲਈ ਉਹ ਪ੍ਰੋਸੈਸ ਮੈਂ ਕਰ ਦਿੱਤੀ ਹੈ ਸਕਿਪ, ਤੇ ਹੁਣ ਡਾਇਰੈਕਟ ਆਉਂਦੇ ਆਪਾਂ ਰੈਸਿਪੀ ਤੇ। ਚਾਵਲ ਦੇ ਆਟੇ ਨੂੰ ਇੱਦਾਂ ਛੋਟੇ ਛੋਟੇ ਪੋਰਸ਼ਨਸ ਦੇ ਵਿੱਚ ਡਿਵਾਈਡ ਕਰ ਲੈਣਾ ਹੈ ਤੇ ਫਿਰ ਇਹਨੂੰ ਇੱਦਾਂ ਕੇਲੇ ਦੇ ਪੱਤੇ ਤੇ ਰੱਖਦੇ ਜਾਣਾ ਹੈ। ਬਸ ਜਿੱਦਾਂ ਅੰਮਾ ਕਰ ਰਹੀ ਹੈ। ਵਿੱਚ ਵਿੱਚ ਇਹਨੂੰ ਪਾਣੀ ਲਾਉਣ ਦੀ ਜ਼ਰੂਰਤ ਹੁੰਦੀ ਹੈ, ਕਿਉਂਕਿ ਨਹੀਂ ਤਾਂ ਇਹ ਬਹੁਤ ਜ਼ਿਆਦਾ ਸਟਿੱਕੀ ਹੋ ਜਾਂਦਾ ਹੈ ਤੇ ਹੱਥ ਦੇ ਨਾਲ ਹੀ ਚਿਪਕ ਜਾਂਦਾ ਹੈ। ਬਸ ਜਿੱਦਾਂ ਅੰਮਾ ਨੇ ਹੁਣ ਪਾਣੀ ਲਾਇਆ ਤੇ ਫਿਰ ਇੱਦਾਂ ਇਹਨੂੰ ਥੋੜ੍ਹੀ ਥੋੜ੍ਹੀ ਸਪੇਸ ਦੇ ਨਾਲ ਸਪਰੈਡ ਕਰ ਲੈਣਾ ਹੈ। ਇਹ ਦੇਖੋ ਜਿੱਦਾਂ ਅੰਮਾ ਨੇ ਕੀਤਾ ਹੈ, ਹੁਣ ਬਸ ਇੱਦਾਂ ਹੀ। ਤੇ ਜਿਹੜਾ ਨੈਕਸਟ ਸਟੈਪ ਹੈਗਾ ਆ, ਉਹ ਹੁਣ ਹੈਗਾ ਇਹਦੀ ਸਟਫਿੰਗ ਦਾ। ਪਹਿਲਾਂ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਸਾਰਿਆਂ ਨੂੰ ਸਪਰੈਡ ਕਰ ਲੈਣਾ ਚਾਹੀਦਾ ਆ, ਕਿਉਂਕਿ ਇਹ ਜ਼ਿਆਦਾ ਮੋਟੇ ਨਹੀਂ ਹੋਣੇ ਚਾਹੀਦੇ। ਤੇ ਸਟਫਿੰਗ ਇਹਦੇ ਵਿੱਚ ਜਾਣੀ ਆ ਫਰੈਸ਼ ਕੋਕੋਨਟ ਨੂੰ ਗ੍ਰਾਈਂਡ ਕਰਕੇ ਤੇ ਉਹਦੇ ਵਿੱਚ ਮਿਕਸ ਕੀਤੀ ਹੈ ਚੀਨੀ। ਵੈਸੇ ਸ਼ੱਕਰ ਮਿਕਸ ਕਰੋ ਤੇ ਉਹ ਜ਼ਿਆਦਾ ਹੈਲਦੀ ਹੁੰਦਾ ਹੈ, ਪਰ ਸਾਡੇ ਅੱਜ ਹੈ ਨਹੀਂ ਸੀ, ਇਸ ਲਈ ਅਸੀਂ ਚੀਨੀ ਮਿਕਸ ਕਰ ਲਈ ਹੈ। ਤੇ ਇੱਦਾਂ ਇਕੁਅਲੀ ਸਪਰੈਡ ਕਰ ਲੈਣਾ ਤੇ ਇਹਨੂੰ ਪੂਰੇ ਨੂੰ ਕਵਰ ਕਰਨਾ ਆ, ਥੋੜ੍ਹੀ ਜਿਹੀ ਵੀ ਜਗ੍ਹਾ ਛੱਡਣੀ ਨਹੀਂ ਹੈਗੀ, ਪੂਰਾ ਕਵਰ ਕਰਨਾ ਹੈ ਕੋਕੋਨਟ ਮਿਕਸ ਦੇ ਨਾਲ। ਹੁਣ ਵਾਰੀ ਹੈ ਇਹਦੇ ਨੈਕਸਟ ਸਟੈਪ ਦੀ, ਤੇ ਉਹ ਜਿਹੜਾ ਲਾਸਟ ਵੀਡੀਓ 'ਚ ਵੀ ਦਿਖਾਇਆ ਸੀ, ਬਸ ਉਹੀ ਆ। ਇਹ ਜਿਹੜੀ ਹੱਥ ਨਾਲ ਚਲਾਉਣ ਵਾਲੀ ਮਸ਼ੀਨ ਹੈ, ਇਹਦੇ ਵਿੱਚ ਆਟਾ ਚੌਲਾਂ ਦਾ ਪਾ ਕੇ, ਗੁੱਝਿਆ ਪਿਆ ਆਟਾ ਪਾ ਕੇ ਤੇ ਬਸ ਫਿਰ ਇਹਨੂੰ ਇੱਦਾਂ ਚੰਗੀ ਤਰ੍ਹਾਂ ਦੇ ਨਾਲ ਸੇਵੀਆਂ ਜਿਹੀਆਂ ਬਣਾ ਲੈਣੀਆਂ ਤੇ ਇਹਨੂੰ ਪੂਰੀ ਤਰ੍ਹਾਂ ਦੇ ਨਾਲ ਕਵਰ ਕਰਕੇ ਤੇ ਫਿਰ ਇਹਨੂੰ ਕਰਨਾ ਹੈ ਸਟੀਮ। ਤੇ ਮੈਂ ਵੀ ਸੋਚ 'ਚ ਪੈ ਗਈ ਕਿ ਅੰਮਾ ਕਿੱਥੇ ਲੈ ਕੇ ਚੱਲੇ ਆ, ਕਿਉਂਕਿ ਅੱਜ ਗੈਸ 'ਤੇ ਨਹੀਂ ਬਣਨਾ, ਅੱਜ ਕੰਮ ਹੋਣਾ ਹੈ ਸਾਰਾ ਚੁੱਲ੍ਹੇ 'ਤੇ। ਮੇਬੀ ਇਹਦੇ ਟੇਸਟ ਵਿੱਚ ਵੀ ਫਰਕ ਆਊਗਾ। ਤੇ ਪਾਣੀ ਪਹਿਲਾਂ ਸਟੀਮ ਕਰ ਲਿਆ ਹੋਇਆ ਸੀ, ਸੌਰੀ, ਗਰਮ ਕਰ ਲਿਆ ਸੀ, ਤੇ ਹੁਣ ਅੱਗ ਨੂੰ ਕਰ ਦਿੱਤਾ ਆ ਥੋੜ੍ਹਾ ਜਿਹਾ ਤੇਜ਼। ਤੇ ਬਸ ਹੁਣ ਵੇਟ ਕਰਨੀ ਆ ਸਿਰਫ 15 ਮਿੰਟ। 15 ਮਿੰਟ ਹੋ ਚੁੱਕੇ ਆ ਤੇ ਰੈਸਿਪੀ ਸਾਡੀ ਬਣ ਕੇ ਤਿਆਰ ਆ। ਅੱਜ ਦਾ ਬ੍ਰੇਕਫਾਸਟ ਹੈਗਾ ਆ ਸਪੈਸ਼ਲ, ਕਿਉਂਕਿ ਅੱਜ ਬ੍ਰੇਕਫਾਸਟ 'ਚ ਬਣਿਆ ਆ ਮਿੱਠਾ। ਬਸ ਹੁਣ ਦੇਖਦੇ ਆ ਕਿ ਇਹਨੂੰ ਕੱਢਣ ਦਾ ਤਰੀਕਾ ਕੀ ਹੈ। ਬੜੀ ਕੇਅਰਫੁਲੀ ਇਹਨੂੰ ਇੱਦਾਂ ਕੱਢ ਲੈਣਾ ਹੈ, ਕਿਉਂਕਿ ਜਿਹੜਾ ਪੱਤਾ ਹੈ ਉਹ ਟੁੱਟ ਵੀ ਸਕਦਾ ਹੈ, ਇਸ ਲਈ ਧਿਆਨ ਰੱਖਣਾ ਹੈ ਤੇ ਬੜੇ ਆਰਾਮ ਦੇ ਨਾਲ ਇਹਨੂੰ ਪਲਟ ਵੀ ਲੈਣਾ ਆ। ਪਲਟਣੇ ਵਕਤ ਬਸ, ਹਾਂ, ਇੱਕਦਮ ਪਲਟਣਾ ਹੈ ਤੇ ਨਹੀਂ ਤਾਂ ਇਹ ਟੁੱਟ ਵੀ ਸਕਦਾ ਆ। ਬਸ ਹੁਣ ਨੈਕਸਟ ਜਿਹੜੇ ਸੀਗੇ ਉਹ ਬਣਾ ਕੇ ਅੰਮਾ ਨੇ ਰੱਖ ਦਿੱਤੇ ਆ ਤੇ ਹੁਣ ਵਾਰੀ ਆ ਬ੍ਰੇਕਫਾਸਟ ਕਰਨ ਦੀ। ਅੰਮਾ ਲਗਾ ਰਹੀ ਆ ਪਲੇਟ ਸਭ ਦੇ ਲਈ ਤੇ ਸਭ ਤੋਂ ਪਹਿਲੀ ਵਾਰੀ ਹੈਗੀ ਆ ਮੇਰੀ। ਹੁਣ ਤੁਸੀਂ ਕਹਿੰਦੇ ਹੋਣੇ ਆ ਕਿ ਜਦੋਂ ਵੀ ਵੀਡੀਓ 'ਚ ਦੇਖੋ ਤੇ ਅੰਮਾ ਹੀ ਬਣਾਉਂਦੀ ਹੈ, ਇਹ ਨਹੀਂ। ਪ੍ਰੋਬਲਮ ਇਹ ਹੈ ਕਿ ਜਿਹੜੀ ਸਾਊਥ ਇੰਡੀਅਨ ਡਿਸ਼ਿਜ਼ ਉਹ ਮੈਂ ਸਿੱਖ ਵੀ ਰਹੀ ਹਾਂ ਤੇ ਤੁਹਾਡੇ ਨਾਲ ਸ਼ੇਅਰ ਵੀ ਕਰ ਰਹੀ ਹਾਂ, ਇਸ ਕਰਕੇ ਮੈਂ ਤੁਹਾਨੂੰ ਬਣਾਉਂਦੀ ਹੋਈ ਨਹੀਂ ਦਿਖਦੀ।
ਬਹੁਤ ਜਲਦੀ ਇਹ ਸਾਰੀਆਂ ਡਿਸ਼ਿਜ਼ ਬਣਾਉਂਦੀ ਹੋਈ ਮੈਂ ਵੀ ਤੁਹਾਨੂੰ ਦਿਖੂੰਗੀ, ਕਿਉਂਕਿ ਮੈਂ ਬਣਾਉਣ ਦੀ ਕੋਸ਼ਿਸ਼ ਕਰੂੰਗੀ, ਤਾਂ ਹੀ ਤਾਂ ਮੇਰਾ ਹੱਥ ਸੈੱਟ ਹੋਊਗਾ ਇੱਧਰ ਦੀ ਕੁਕਿੰਗ 'ਤੇ। ਮੈਂ ਆਈ ਸੀ ਬਾਹਰ ਦਰਅਸਲ ਬ੍ਰੇਕਫਾਸਟ ਕਰਨ ਲਈ, ਪਰ ਉੱਥੇ ਮੱਖੀਆਂ ਬਹੁਤ ਆ, ਇਸ ਕਰਕੇ ਵਾਪਸ ਮੈਨੂੰ ਆਪਣੇ ਬੈੱਡਰੂਮ ਵਿੱਚ ਹੀ ਆਉਣਾ ਪਿਆ, ਕਿਉਂਕਿ ਬਾਹਰ ਬੈਠ ਕੇ ਖਾਣਾ ਬਹੁਤ ਔਖਾ ਹੁੰਦਾ ਪਿਆ ਸੀਗਾ। ਤੇ ਵਾਪਸ ਇਸ ਲਈ ਮੈਂ ਆ ਗਈ ਆਪਣੇ ਬੈੱਡਰੂਮ 'ਚ। ਇੱਥੇ ਹਲਕੀ ਹਲਕੀ ਧੁੱਪ ਆਉਂਦੀ ਪਈ ਆ 3-4 ਦਿਨਾਂ ਦੇ ਮੀਂਹ ਤੋਂ ਬਾਅਦ, ਤੇ ਇਸ ਲਈ ਮੈਂ ਸੋਚਿਆ ਚਲੋ ਇੱਥੇ ਹੀ ਬੈਠ ਜਾਂਦੀ ਹਾਂ ਤੇ ਹੁਣ ਖਾ ਕੇ ਦੇਖਦੀ ਹਾਂ ਤੇ ਤੁਹਾਨੂੰ ਦੱਸਦੀ ਹਾਂ ਕਿ ਕਿੱਦਾਂ ਦੇ ਬਣੇ। ਇਹ ਆ ਮੇਰੀ ਫਸਟ ਬਾਈਟ। ਮੈਂ ਵੀ ਅੱਜ ਪਹਿਲੀ ਵਾਰ ਖਾਣ ਲੱਗੀ ਹਾਂ ਮਿੱਠੀ ਸਬਜ਼ੀ ਨਾਲ, ਤਾਂ ਮੈਂ ਬਹੁਤ ਵਾਰ ਖਾਧੀ ਆ ਤੇ ਇੰਨੀ ਜ਼ਿਆਦਾ ਮਿੱਠੀ ਨਹੀਂ ਹੈਗੀ ਜਿੰਨੇ ਕੁ ਪੰਜਾਬੀ ਖਾਂਦੇ ਆ, ਬਟ ਮੈਂ ਇਹਨੂੰ ਬਣਾਉਂਗੀ ਆਪਣੇ ਤਰੀਕੇ ਦੇ ਨਾਲ ਤੇ ਤੁਹਾਡੇ ਨਾਲ ਵੀ ਜ਼ਰੂਰ ਸ਼ੇਅਰ ਕਰੂੰਗੀ।
ਜੇ ਅੱਜ ਦੀ ਰੈਸਿਪੀ ਤੁਹਾਨੂੰ ਵਧੀਆ ਲੱਗੀ ਤੇ ਕਮੈਂਟ ਕਰਕੇ ਦੱਸਣਾ ਜ਼ਰੂਰ, ਤੇ ਜੇਕਰ ਤੁਸੀਂ ਪਹਿਲੀ ਵਾਰ ਆਏ ਹੋ ਮੇਰੇ ਚੈਨਲ ਤੇ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੇ ਵਲੌਗਸ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ ਤੇ ਆਪਣੀਆਂ ਮੁਲਾਕਾਤਾਂ ਦੇ ਸਿਲਸਿਲੇ ਅੱਗੇ ਵੀ ਇੱਥੇ ਚੱਲਦੇ ਰਹਿਣ। ਬਾਏ।